ਸਾਨੂੰ ਗਰਾਊਂਡ 'ਚ ਆਉਂਦੇ ਨੂੰ 2 ਮਹੀਨੇ ਹੋ ਗਏ ਤੇ ਮੈਂ ਸਟੇਟ 'ਚ ਵੀ ਸਿਲੈਕਟਡ ਹਾਂ।
ਸਟੇਟ ਸਿਲੈਕਟ ਹੋ?
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਬੱਚੇ ਤੁਹਾਨੂੰ। ਕੀ ਨਾਮ ਕੀ ਹੈ ਤੁਹਾਡਾ?
Thank Pawanveer Kaur.
Manveer Kaur?
Pawanveer.
Pawanveer Kaur.
ਹਾਂਜੀ।
ਉਹ ਬਹੁਤ ਮੁਬਾਰਕਾਂ ਬਹੁਤ।
ਮੰਗਟੂਈ ਸੰਗੀ ਫੜਦੀ।
ਕਿਵੇਂ ਲੱਗਦਾ ਖੇਡ ਕੇ? ਤਿਆਰੀ ਕੌਣ ਕਰਵਾਉਂਦਾ ਤੁਹਾਨੂੰ?
ਸੁਖਵੀਰ ਬਾਈ।
ਉੱਚੀ ਬੋਲੇ ਥੋੜਾ, ਮਾਈਕ ਨੇੜੇ ਕਰ ਲਓ।
ਸੁਖਵੀਰ ਬਾਈ।
ਸੁਖਵੀਰ ਬਾਈ।
ਹਾਂਜੀ।
ਕੌਣ ਆ ਸੁਖਵੀਰ ਬਾਈ, ਕਿੱਥੋਂ ਦੇ ਆ?
ਸਰਾਵਾਂ ਦੇ।
ਅੱਛਾ, ਸੁਖਵੀਰ ਸਰਾਵਾਂ ਜੀ, ਜਿਹੜੇ ਕਬੱਡੀ ਦੇ ਵੱਡੇ ਪਲੇਅਰ ਆ, ਜਿਨ੍ਹਾਂ ਦਾ ਨਾਮ ਆ ਪੂਰੇ ਪੰਜਾਬ ਦੇ ਵਿੱਚ।
ਹਾਂਜੀ।
ਉਹਨੇ ਆਵਾਜ਼ ਮਾਰੀ। ਤੁਸੀਂ ਬਾਸਕਟਬਾਲ ਦੀ ਗੇਮ ਖੇਡਦੇ ਹੋ?
ਹਾਂਜੀ ਬਈ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਡਦਿਆਂ ਨੂੰ?
ਬਹੁਤ ਟਾਈਮ, ਬਹੁਤ ਟਾਈਮ।
ਆਉਂਦਾ ਤੁਹਾਨੂੰ?
ਮੈਡਮ।
ਕਿਹੜੇ ਮੈਡਮ?
ਜੀ ਉਹ
ਕੀ ਨਾਮ ਉਹਨਾਂ ਦਾ?
ਗਗਨ, ਗਗਨ ਮੈਡਮ।
ਗਗਨ ਮੈਡਮ। ਅੱਛਾ, ਕਿੱਥੋਂ ਆਉਂਦੇ ਆ?
ਜੀ ਇੱਥੋਂ ਹੀ ਆਉਂਦੇ ਆ।
ਤੇ 10ਵੀਂ ਕਲਾਸ ਦੇ ਕਿੰਨੇ ਕੁ ਸਟੂਡੈਂਟ ਆਉਂਦੇ ਆ?
ਇਹਦੇ ਦੋ ਤਿੰਨ ਹੀ ਹੁੰਦੇ।
ਦੋ ਤਿੰਨ ਹੀ ਆਉਂਦੇ ਆ। ਕਿਹੜੀਆਂ ਕਿਹੜੀਆਂ ਕਲਾਸਾਂ ਦੇ ਵਿਦਿਆਰਥੀ ਆਉਂਦੇ ਹੋ ਤੁਸੀਂ?
ਛੇਵੀਂ, ਸੱਤਵੀਂ, ਅੱਠਵੀਂ।
ਚਾਹੁੰਦੇ ਹੋ ਕਿ ਵਧੀਆ ਲੱਗਦਾ ਗੇਮ ਖੇਡ ਕੇ ਤੁਹਾਨੂੰ?
ਹਾਂਜੀ,
ਵਧੀਆ ਲੱਗਦਾ। ਤਿਆਰੀ ਵਧੀਆ ਕਰਾ ਰਹੇ ਮੈਡਮ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
2 ਮਹੀਨੇ। 2 ਮਹੀਨੇ ਹੋ ਗਏ ਬਈ।
2 ਮਹੀਨੇ ਹੋ ਗਏ।
2 ਮਹੀਨਿਆਂ ਚ।
ਤਿਆਰੀ ਫਿਰ ਫੁੱਲ ਆ ਹੈ?
ਹਾਂਜੀ।
ਸਰਕਾਰ ਨੇ ਨਰਸਰੀ ਬਣਾਈ ਆ, ਸਾਰੇ ਪਿੰਡਾਂ ਦੇ ਵਿੱਚ ਇੱਕ ਇੱਕ ਨਰਸਰੀ ਦਿੱਤੀ ਆ ਹੁਣੇ।
ਹਾਂਜੀ।
ਮੈਂ ਨਰਸਰੀ ਕੋਚ ਆ ਬਾਸਕਟਬਾਲ।
ਜੀ ਮੈਮ।
ਤਾਂ ਬਾਲਸ ਮਿਲਣਗੀਆਂ ਗੀਆਂ, ਹੁਣ ਉਹ ਦੇ ਰਹੇ ਆ।
ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੁਰਿੰਦਰ ਢਿੱਲਵਾਂ ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਸਵਾਗਤ ਕਰਦੇ ਹਾਂ ਤੁਹਾਡਾ Dhilwan Television ਤੇ। ਤੇ ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਪਿੰਡ Dhilwan Kalan ਦਾ ਸਰਕਾਰੀ ਹਾਈ ਸਕੂਲ ਦਾ ਗਰਾਊਂਡ। ਸੋ ਸ਼ਾਮ ਦਾ ਵੇਲਾ ਹੋ ਚੁੱਕਿਆ, ਬਹੁਤ ਸਾਰੇ ਪਲੇਅਰ ਇੱਥੇ ਆਪੋ ਆਪਣੀ ਗੇਮ ਆ ਜਿਹੜੀ ਉਹ ਖੇਡਣ ਦੇ ਲਈ, ਗੇਮ ਲਾਉਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਸੋ ਸਾਰੇ ਦਾ ਸਾਰਾ ਦ੍ਰਿਸ਼ ਆ ਜਿਹੜਾ ਤੁਹਾਨੂੰ ਅਸੀਂ ਉਹ ਦਿਖਾਵਾਂਗੇ। ਪਿਛਲੀ ਵੀਡੀਓ ਦੇ ਵਿੱਚ, ਪਿਛਲੇ ਵਲੌਗ ਦੇ ਵਿੱਚ ਅਸੀਂ ਪਿੰਡ Dhilwan Kalan ਦਾ ਸਰਕਾਰੀ ਹਾਈ ਸਕੂਲ ਜਿਹੜਾ ਉਹ ਦਿਖਾਇਆ ਸੀ, ਉਹ ਵੀਡੀਓ ਦਿਖਾਈ ਸੀ। ਸਰਕਾਰੀ ਹਾਈ ਸਕੂਲ ਦਾ ਪੂਰੇ ਦਾ ਪੂਰਾ ਮਹਾਂਦਰਾ ਫਰੰਟ ਤੋਂ ਦਿਖਾਇਆ ਸੀ ਤੇ ਇਹ ਸਰਕਾਰੀ ਹਾਈ ਸਕੂਲ ਦੀ ਬੈਕ ਸਾਈਡ ਹੈਗੀ ਆ ਤੇ ਬੈਕ ਸਾਈਡ ਦੇ ਜਿਹੜਾ ਉਹ ਗਰਾਊਂਡ ਬਣੇ ਹੋਏ ਨੇ। ਸੋ ਆਓ ਫਿਰ ਲੈ ਚੱਲਦੇ ਹਾਂ ਤੁਹਾਨੂੰ। ਸੋ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਕ੍ਰਿਕਟ ਦੇ ਪਲੇਅਰ ਆ ਜਿਹੜੇ ਉਹ ਗੇਮ ਆ ਖੇਡ ਰਹੇ ਆ। ਜਿਵੇਂ ਜਿਵੇਂ ਸ਼ਾਮ ਹੋ ਰਹੀ ਆ, ਪਲੇਅਰ ਗਰਾਊਂਡ ਦੇ ਵਿੱਚ ਰੈਗੂਲਰ ਪਹੁੰਚ ਰਹੇ ਆ। ਇਧਰਲੇ ਪਾਸੇ ਕੁਝ ਨੌਜਵਾਨ ਪ੍ਰੈਕਟਿਸ ਕਰ ਰਹੇ ਆ।
ਤੋ ਇਧਰਲੇ ਪਾਸੇ ਦਿਖਾਈਏ ਤਾਂ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਬਾਸਕਟਬਾਲ, ਕੁਛ ਲੜਕੀਆਂ ਏ, ਲੜਕੇ ਆ, ਤੋ ਇੱਥੇ ਬਾਸਕਟਬਾਲ ਦੀ ਗੇਮ ਆ ਜਿਹੜੀ ਉਹ ਖੇਡ ਰਹੇ ਹੈਗੇ ਆ। ਸੋ ਇੱਧਰ ਬੱਚਿਆਂ ਨੇ ਆਪਣੇ ਕੋਲ ਆਵਾਜ਼ ਮਾਰ ਕੇ ਮੈਨੂੰ ਬੁਲਾਇਆ ਹੈਗਾ। ਸੋ ਚੱਲਦੇ ਹੈਗੇ ਇਹਨਾਂ ਬੱਚਿਆਂ ਦੇ ਕੋਲ, ਸੋ ਪੁੱਛਦੇ ਆ ਕੀ ਕਹਿਣਾ ਚਾਹੁੰਦੇ ਆ। ਹਾਂ ਬੱਚੇ, ਕੀ ਕਹਿਣਾ ਚਾਹੁੰਦੇ ਹੋ? ਆਵਾਜ਼ ਮਾਰੀ ਤੁਸੀਂ, ਬਾਸਕਟਬਾਲ ਦੀ ਗੇਮ ਖੇਡਦੇ ਹੋ?
ਹਾਂਜੀ ਬਈ।
ਅੱਛਾ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੇਡਦਿਆਂ ਨੂੰ?
ਬਹੁਤ ਟਾਈਮ, ਬਹੁਤ ਟਾਈਮ ਹੋਇਆ।
ਬਹੁਤ ਟਾਈਮ ਹੋ ਗਿਆ। ਕਿੰਨੀ ਕੁ ਮਤਲਬ ਵਧੀਆ ਖੇਡਦੇ ਹੋ ਕਿ ਕਿੰਨਾ ਕੁ ਕਿਵੇਂ ਲੱਗਦਾ ਗੇਮ ਖੇਡ ਕੇ?
ਜੀ, ਸਹੀ ਲੱਗਦਾ।
ਤਿਆਰੀ ਕੌਣ ਕਰਵਾਉਂਦਾ ਤੁਹਾਨੂੰ?
ਮੈਡਮ।
ਕਿਹੜੇ ਮੈਡਮ?
ਜੀ ਉਹ ਹੈ।
ਕੀ ਨਾਮ ਉਹਨਾਂ ਦਾ?
ਗਗਨ। ਗਗਨ ਮੈਡਮ।
ਗਗਨ ਮੈਡਮ। ਅੱਛਾ, ਕਿੱਥੋਂ ਆਉਂਦੇ ਆ?
ਜੀ, ਇੱਥੇ ਹੀ ਆਉਂਦੇ ਆ।
ਪਿੰਡ ਦੇ ਹੀ ਆ?
ਜੀ ਹਾਂਜੀ।
ਅੱਛਾ, ਕਾਫੀ ਸਾਰੇ ਬੱਚੇ ਆ ਜਿਹੜੇ ਉਹ ਇਸ ਢੰਗ ਨਾਲ ਖੇਡਦੇ ਹਨਾ?
ਜੀ ਹਾਂਜੀ।
ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ ਬੱਚੇ?
ਬਹੁਤ ਟਾਈਮ ਹੋ ਗਿਆ।
ਬਹੁਤ ਟਾਈਮ ਹੋ ਗਿਆ। ਵਧੀਆ ਲੱਗਦਾ ਗੇਮ ਖੇਡ ਕੇ?
ਹਾਂਜੀ।
ਅੱਛਾ, ਕਿੰਨੇ ਵਜੇ ਆ ਜਾਂਦੇ ਹੋ ਗਰਾਊਂਡ ਦੇ ਵਿੱਚ?
4:30 ਵਜੇ।
3:30 ਵਜੇ?
4:30 ਵਜੇ।
4:30 ਤੋਂ ਫਿਰ ਕਿੰਨਾ ਟਾਈਮ ਖੇਡਦੇ ਹੋ?
6:30 ਵਜੇ ਤੱਕ।
6:30 ਵਜੇ।
6:30 ਵਜੇ ਤੱਕ?
6:30 ਵਜੇ ਤੱਕ। ਹਾਂਜੀ।
ਅੱਛਾ, ਤੁਸੀਂ ਵੀ ਉਹਨੇ ਕਿਹੜੀ ਕਲਾਸ ਆ ਤੁਹਾਡੀ?
ਸਾਡੀ 10ਵੀਂ।
10ਵੀਂ ਕਲਾਸ ਆ।
ਹਾਂਜੀ।
ਤੇ 10ਵੀਂ ਕਲਾਸ ਦੇ ਕਿੰਨੇ ਕੁ ਸਟੂਡੈਂਟ ਆਉਂਦੇ ਆ?
ਇੱਥੇ ਦੋ ਤਿੰਨ ਹੀ ਹੁੰਦੇ ਆ।
ਦੋ ਤਿੰਨ ਹੀ ਆਉਂਦੇ ਆ। ਕਿਹੜੀਆਂ ਕਿਹੜੀਆਂ ਕਲਾਸਾਂ ਦੇ ਵਿਦਿਆਰਥੀ ਆਉਂਦੇ ਹੋ ਤੁਸੀਂ?
ਛੇਵੀਂ, ਸੱਤਵੀਂ, ਅੱਠਵੀਂ,
ਹੂੰ।
ਨੌਵੀਂ, 10।
ਪੰਜਵੀਂ ਦੇ ਆ ਗਏ, ਨੌਵੀਂ ਦੇ ਆ ਗਏ, 10ਵੀਂ ਦੇ ਆਏ, ਆਈ ਜਾਂਦੀਆਂ ਕਲਾਸਾਂ ਵੀ।
ਅੱਛਾ, ਰੈਗੂਲਰ ਸਾਰੇ ਆਈ ਜਾਂਦੇ ਆ।
ਹਾਂਜੀ ਬਈ।
ਸਤਿ ਸ਼੍ਰੀ ਅਕਾਲ ਬੱਚੇ, ਸਤਿ ਸ਼੍ਰੀ ਅਕਾਲ। ਹਾਂ ਬੱਚੇ,
ਬੋਲ ਬੋਲ, ਕਿਹਨੇ ਬੋਲਣਾ?
ਦੱਸੋ ਕੀ ਕਹਿਣਾ ਚਾਹੁੰਦੇ ਹੋ? ਕਿ ਵਧੀਆ ਲੱਗਦਾ ਗੇਮ ਖੇਡ ਕੇ ਤੁਹਾਨੂੰ?
ਹਾਂਜੀ ਵਧੀਆ ਲੱਗਦਾ ਜੀ।
ਹਾਂਜੀ।
ਤਿਆਰੀ ਵਧੀਆ ਕਰਾ ਰਹੇ ਮੈਡਮ?
ਪੂਰੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
2 ਮਹੀਨੇ।
2 ਮਹੀਨੇ ਹੋ ਗਏ ਬਈ।
2 ਮਹੀਨੇ ਹੋ ਗਏ।
ਹਾਂਜੀ।
2 ਮਹੀਨਿਆਂ ਚ ਬਹੁਤ।
ਤਿਆਰੀ ਫਿਰ ਫੁੱਲ ਆ ਹੈ?
ਹਾਂਜੀ।
ਵਧੀਆ ਲੱਗਦਾ?
ਹਾਂਜੀ।
ਕਿੰਨੇ ਵਜੇ ਆ ਜਾਂਦੇ ਹੋ?
4 ਵਜੇ।
4 ਵਜੇ। ਚਲੋ ਠੀਕ ਆ। ਹੋਰ ਕੁਝ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ ਆਪਦੇ ਵੱਲੋਂ?
ਅਸੀਂ ਬਹੁਤ ਕੁਛ ਸਿੱਖ ਲਿਆ।
ਬਹੁਤ ਕੁਝ ਸਿੱਖਿਆ। ਕੀ ਕੀ ਸਿੱਖਿਆ?
ਵਾਧੂ ਕੁਝ।
ਚਲੋ ਬੱਚੇ ਠੀਕ ਆ, ਖੇਡੋ ਫਿਰ ਹੈ।
ਠੀਕ ਠੀਕ।
ਚਲੋ ਏਦਾਂ ਹੀ ਵਧੀਆ ਢੰਗ ਨਾਲ।
ਜੀ ਕੋਚ।
ਹਾਂਜੀ।
ਸਰਕਾਰ ਸਾਨੂੰ ਰਿਫਰੈਸ਼ਮੈਂਟ ਦੇਵੇ।
ਕੀ ਕੀ ਰਿਫਰੈਸ਼ਮੈਂਟ ਚਾਹੁੰਦੇ ਹੋ ਤੁਸੀਂ?
ਜਿਵੇਂ ਸ਼ੂਜ਼ ਹੋ ਗਏ ਤੇ ਹੋਰ ਬਹੁਤ ਕੁਛ।
ਮਿਲਦੇ ਨਹੀਂ ਤੁਹਾਨੂੰ ਬੱਚੇ?
ਨਹੀਂ।
ਨਹੀਂ ਮਿਲਦੇ?
ਹਾਂਜੀ।
ਠੀਕ ਆ। ਹੋਰ ਕੀ ਡਿਮਾਂਡ ਆ ਤੁਹਾਡੀ? ਇਹੀ ਡਿਮਾਂਡ ਆ?
ਨਾ ਜੀ, ਇੱਕ ਡਿਮਾਂਡ ਹੋਰ ਆ।
ਹਾਂ ਹਾਂ।
ਬੋਲਾਂ ਹੋਰ ਦੇਣੀਆਂ ਚਾਹੀਦੀਆਂ ਗੀਆਂ।
ਬੋਲਾਂ ਹੋਰ ਦੇਣੀਆਂ ਚਾਹੀਦੀਆਂ। ਇਹਨਾਂ ਬੋਲਾਂ ਨੂੰ ਕੀ ਹੋਇਆ ਬੱਚੇ?
ਥੋੜੀਆਂ।
ਅੱਛਾ, ਥੋੜੀਆਂ, ਮਤਲਬ ਜਾ ਖੇਡਣ ਵਾਲੇ ਜ਼ਿਆਦੇ ਹੋ ਹੈ।
ਹਾਂਜੀ।
ਓਕੇ ਓਕੇ। ਸੋ ਇਹਨਾਂ ਦੀ ਡਿਮਾਂਡ ਆ। ਸੋ ਹਾਂਜੀ,
ਬੋਲਾਂ ਦੋ। ਮਾਈਕ ਕਿੰਨਾ ਸੋਹਣਾ।
ਹਾਂਜੀ ਮੈਮ।
ਬਾਲਸ ਮਿਲਣਗੀਆਂ, ਜਿਵੇਂ ਕਿ ਆਹ ਸਰਕਾਰ ਨੇ ਨਰਸਰੀ ਬਣਾਈ ਆ।
ਜੀ ਹਾਂਜੀ, ਆ ਮਾਈਕ ਲੈ ਲਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਜਿਵੇਂ ਕਿ ਨਾ ਸਰਕਾਰ ਨੇ ਨਰਸਰੀ ਬਣਾਈ ਆ, ਸਾਰੇ ਪਿੰਡਾਂ ਦੇ ਵਿੱਚ ਇੱਕ ਇੱਕ ਨਰਸਰੀ ਦਿੱਤੀ ਆ ਹੁਣੇ।
ਹਾਂਜੀ।
ਮੈਂ ਨਰਸਰੀ ਕੋਚ ਆ ਬਾਸਕਟਬਾਲ।
ਜੀ ਮੈਮ।
ਤਾਂ ਬਾਲਸ ਮਿਲਣਗੀਆਂ ਗੀਆਂ, ਹੁਣ ਉਹ ਦੇ ਰਹੇ ਆ।
ਜੀ ਮੈਮ।
ਜਿਵੇਂ ਕਿ ਹੜ੍ਹ ਦੀ ਪ੍ਰੋਬਲਮ ਵਿੱਚ ਆ ਗਈ ਸੀ, ਇਸ ਕਰਕੇ ਥੋੜਾ ਜਿਹਾ ਕੰਮ ਡਿਲੇ ਹੋ ਗਿਆ।
ਜੀ।
ਵੈਸੇ ਤਾਂ ਬਾਲਸ ਮਿਲਣਗੀਆਂ, ਸਾਰਾ ਕੁਝ ਹੀ ਦੇ ਰਹੀ ਹੈ ਸਰਕਾਰ ਬੱਚਿਆਂ ਨੂੰ।
ਜੀ,
ਹਾਂਜੀ, ਚਲੋ ਠੀਕ।
ਠੀਕ ਹੈ ਮੈਮ, ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਬੋਲਣ ਦੀ ਉਹ ਸੱਚ।
ਧੰਨਵਾਦ ਬੱਚਿਓ ਤੁਹਾਡਾ ਵੀ, ਮਿਹਰਬਾਨੀ, ਬਾਏ। ਬੱਚੇ ਓਏ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਗਰਾਊਂਡ 'ਚ ਆਉਂਦੇ ਨੂੰ 2 ਮਹੀਨੇ ਹੋ ਗਏ ਤੇ ਮੈਂ ਸਟੇਟ 'ਚ ਵੀ ਸਿਲੈਕਟਡ ਹਾਂ।
ਸਟੇਟ ਸਿਲੈਕਟ ਹੋ, ਬਹੁਤ ਬਹੁਤ ਮੁਬਾਰਕਾਂ ਬੱਚੇ ਤੁਹਾਨੂੰ।
ਹਾਂਜੀ।
ਕੀ ਨਾਮ ਕੀ ਹੈ ਤੁਹਾਡਾ?
Thank Pawanveer Kaur.
Manveer Kaur,
Pawanveer.
Pawanveer Kaur.
Pawanveer Kaur.
ਹਾਂਜੀ।
ਉਹ ਬਹੁਤ ਮੁਬਾਰਕਾਂ, ਬਹੁਤ ਖੁਸ਼ੀ ਦੀ ਗੱਲ ਆ ਇਹ ਕਿ ਸਾਡੇ ਪਿੰਡ ਦਾ ਬੱਚਾ ਜਿਹੜਾ ਉਹ ਸਟੇਟ ਵਿੱਚ ਸਿਲੈਕਟ ਹੋ ਚੁੱਕਿਆ ਹੈਗਾ। ਹੋਰ ਕੀ ਕਹਿਣਾ ਚਾਹੁੰਦੇ ਹੋ ਇਸ ਤੋਂ ਇਲਾਵਾ?
ਆ ਵੇ ਬੋਲੋ।
ਉਸ ਤੋਂ ਬਾਅਦ ਬਸ।
ਸ਼ੁਕਰੀਆ, ਮਿਹਰਬਾਨੀ।
ਅਸੀਂ ਹੋਰ ਕੀ।
ਸੋ ਇਧਰਲੇ ਪਾਸੇ ਕੁਝ ਨੌਜਵਾਨ ਵੀਰ ਆ ਜਿਹੜੇ ਉਹ ਪ੍ਰੈਕਟਿਸ ਕਰ ਰਹੇ ਆ, ਜਾਲ ਲੱਗਿਆ ਹੋਇਆ ਜੀ। ਪਿੰਡ Dhilwan Kalan ਦੇ ਸਰਕਾਰੀ ਸਕੂਲ ਦੇ ਵਿੱਚ ਜਿਹੜੇ ਬਣੇ ਹੋਏ ਗਰਾਊਂਡ ਨੇ। ਸੋ ਅੱਜ ਦੇ ਵਲੌਗ ਦੇ ਵਿੱਚ ਤੁਹਾਨੂੰ ਪਿੰਡ Dhilwan Kalan ਦੇ ਸਰਕਾਰੀ ਸਕੂਲ ਦੇ ਗਰਾਊਂਡਾਂ ਦਾ ਜਿਹੜਾ ਮੁਆਇਨਾ ਕਰਵਾਇਆ, ਉਹ ਦ੍ਰਿਸ਼ ਆ ਜਿਹੜੇ ਉਹ ਦਿਖਾਏ ਆ। ਸੋ ਪਰਲੀ ਸਾਈਡ ਜਿਹੜਾ ਤੁਸੀਂ ਕੱਚਾ ਦੇਖ ਰਹੇ ਹੋ ਸਾਹਮਣੇ, ਇਹ ਕਬੱਡੀ ਦਾ ਗਰਾਊਂਡ ਹੈ ਜੀ। ਸੋ ਇੱਧਰ ਪਲੇਅਰ ਆ ਜਿਹੜੇ ਪਹਿਲਾਂ ਹੀ ਮੈਂ ਦਿਖਾ ਚੁੱਕਿਆ ਗਾ, ਕ੍ਰਿਕਟ ਵਾਲੇ ਪਲੇਅਰ ਖੇਡ ਰਹੇ ਆ ਤੇ ਉਧਰੋਂ ਵੀ ਆਪਾਂ ਬੱਚਿਆਂ ਨੂੰ ਮਿਲ ਕੇ ਆਏ ਆ, ਬੱਚੇ ਬਾਸਕਟਬਾਲ ਆ ਜਿਹੜੀ ਉਹ ਖੇਡ ਰਹੇ ਹੈਗੇ। ਸੋ ਇੱਧਰ ਬੱਚੇ ਜਿਹੜੇ ਘੁਲ ਰਹੇ ਹੈਗੇ ਆ, ਸੋ ਲੈ ਕੇ ਚੱਲਦੇ ਆ ਕੈਮਰਾ ਉਹਨਾਂ ਦੇ ਕੋਲ। ਸੋ ਕਿਸ ਤਰੀਕੇ ਦੇ ਨਾਲ
ਭਲਵਾਨੀ ਚੱਲੀ ਜਾਂਦੀ ਆ। ਲਵਾ ਮੰਗਟੂਈ ਸੰਗੀ ਫੜਦੀ।
ਸੋ ਬੱਚੇ ਆਪਸ ਵਿੱਚ ਘੁਲ ਰਹੇ ਨੇ।
ਲਵਾ ਦੀ ਮੰਗੂ, ਇੱਕ ਵਾਰੀ ਹੋਰ ਵੇਖ ਲਓ। ਭੱਜ ਗਿਆ ਬਸ।
ਭੱਜ ਗਿਆ ਹੁਣ ਤਾਂ, ਭੱਜ ਗਿਆ ਹੁਣ ਕਾਹਦਾ ਗੁੱਟ ਫੜਦਾ।
ਓਏ ਮੰਗੂ ਇੱਕ।
ਸੋ ਇਹਨਾਂ ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ, ਕਿਹੜੀ ਗੇਮ ਲਾਉਂਦੇ ਹੋ?
ਕਬੱਡੀ।
ਕਬੱਡੀ ਦੇ ਪਲੇਅਰ ਹੋ ਤੁਸੀਂ ਸਾਰੇ ਹੀ? ਕਿੰਨੇ ਵਜੇ ਆਉਂਦੇ ਹੋ? ਇੱਕ ਮਿੰਟ ਬਾਈ, ਮਾਈਕ ਨਹੀਂ।
ਬਾਈ, ਕਿਹੜੀ ਗੇਮ ਲਾਉਂਦੇ ਹੋ ਤੁਸੀਂ?
ਕੌਡੀ।
ਕਬੱਡੀ?
ਹਾਂਜੀ।
ਅੱਛਾ, ਤੇ ਸਕੂਲ ਦੇ ਵਿੱਚ ਕਿੰਨੇ ਵਜੇ ਆ ਜਾਂਦੇ ਹੋ?
4:30 ਹੀ।
4:30 ਆ ਜਾਂਦੇ ਹੋ। ਤੇ ਹੁਣ ਤਾਂ ਲਗਭਗ ਮੇਰੇ ਖਿਆਲ ਚ 6 ਹੀ ਵੱਜਣ ਵਾਲੇ ਹੋ ਗਏ ਆ, ਪਰ ਤੁਹਾਡੀ ਗੇਮ ਅਜੇ ਤੱਕ ਸਟਾਰਟ ਨਹੀਂ ਹੋਈ ਹੈਗੀ।
ਜੀ ਅੱਜ ਆਏ ਨਹੀਂ ਜੀ ਅੱਧੇ।
ਅੱਜ ਆਏ ਨਹੀਂ, ਅੱਗੇ ਰੂਟੀਨ ਚ ਆ ਜਾਂਦੇ ਹੋ?
ਹਾਂਜੀ।
ਅੱਛਾ, ਸੋ ਕਿਵੇਂ ਲੱਗਦਾ ਖੇਡ ਕੇ? ਤਿਆਰੀ ਕੌਣ ਕਰਵਾਉਂਦਾ ਤੁਹਾਨੂੰ?
ਸੁਖਵੀਰ ਬਾਈ।
ਹਾਂਜੀ, ਉੱਚੀ ਬੋਲਿਓ ਥੋੜਾ, ਮਾਈਕ ਨੇੜੇ ਕਰ ਲਓ।
ਸੁਖਵੀਰ ਬਾਈ।
ਸੁਖਵੀਰ ਬਾਈ?
ਹਾਂਜੀ।
ਕੌਣ ਆ ਸੁਖਵੀਰ ਬਾਈ, ਕਿੱਥੋਂ ਦੇ ਆ?
ਸਰਾਵਾਂ ਦੇ।
ਅੱਛਾ, ਸੁਖਵੀਰ ਸਰਾਵਾਂ ਜੀ, ਜਿਹੜੇ ਕਬੱਡੀ ਦੇ ਵੱਡੇ ਪਲੇਅਰ ਆ, ਜਿਨ੍ਹਾਂ ਦਾ ਨਾਮ ਆ ਪੂਰੇ ਪੰਜਾਬ ਦੇ ਵਿੱਚ।
ਹਾਂਜੀ।
ਬਾਈ ਸੁਖਵੀਰ ਜੀ ਹੋਰੀ ਇਹਨਾਂ ਦੀ ਤਿਆਰੀ ਹੈ ਜਿਹੜੀ ਉਹ ਕਰਵਾਉਂਦੇ ਹੈਗੇ ਆ। ਸੋ ਬਹੁਤ ਵਧੀਆ ਗੱਲ ਆ, ਤਾਂ ਕਿ ਸਾਡੀ ਨੌਜਵਾਨੀ ਆ ਜਿਹੜੀ ਨਸ਼ਿਆਂ ਵਾਲੇ ਪਾਸਿਓਂ ਬਚ ਸਕੇ। ਸੋ ਬਹੁਤ ਬਹੁਤ ਧੰਨਵਾਦ ਬਾਈ, ਇਸੇ ਢੰਗ ਨਾਲ ਗੇਮ ਆ ਜਿਹੜੀ ਉਹ ਖੇਡਦੇ ਰਹੋ ਤੇ ਗਲਤ ਕੰਮਾਂ ਤੋਂ ਜਿਹੜਾ ਉਹ ਗੁਰੇਜ਼ ਕਰਿਓ ਜੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਅਸੀਂ ਤੁਹਾਨੂੰ ਪਿੰਡ Dhilwan Kalan ਦੇ ਗਰਾਊਂਡਾਂ ਦਾ ਮੁਆਇਨਾ ਕਰਵਾਇਆ, ਗਰਾਊਂਡਾਂ ਦੇ ਦ੍ਰਿਸ਼ ਆ ਜਿਹੜੇ ਉਹ ਦਿਖਾਏ ਆ। ਸੋ ਅਖੀਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਲਾਸਟ ਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਆ ਜਿਹੜੀ ਉਹ ਜ਼ਰੂਰ ਦਿਓ ਜੇ ਕਿ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ। ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਅਸੀਂ ਵੀ ਬਣਾਉਣੀ ਆ। ਫੋਟੋ ਲਿਆ ਤਾਂ।